ਦੇਵਗੰਧਾਰੀ ਪੰਜਵਾਂ। ਦਰਸਨ ਨਾਮ ਕਉ ਮਨ ਆਛੈ। ਭ੍ਰਮਿ ਆਇਓ ਹੈ ਸਗਲ ਥਾਨ ਰੇ, ਆਹਿ ਪਰਿਓ ਸੰਤ ਪਾਛੈ। ਰਹਾਉ। ਦਰਸਨ ਨਾਮ ਕਉ ਮਨ ਆਛੈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਰਾਗ ਦੇਵਗੰਧਾਰੀ ਦੇ ਵਿੱਚ ਕਿਰਪਾ ਕਰਦੇ ਹਨ ਕਿ ਹੁਣ ਸਾਡਾ ਮਨ ਗੁਰ ਪਰਮੇਸ਼ਰ ਜੀ ਦੇ ਦਰਸ਼ਨ ਅਥਵਾ ਉਸ ਦਾ ਨਾਮ ਜਪਣੇ ਨੂੰ ਕਰਦਾ ਹੈ। ਕਹਿੰਦੇ, ਭ੍ਰਮਿ ਆਇਓ ਹੈ ਸਗਲ ਥਾਨ ਰੇ, ਆਹਿ ਪਰਿਓ ਸੰਤ ਪਾਛੈ। ਰਹਾਉ। ਭ੍ਰਮਿ ਆਇਓ ਹੈ ਸਗਲ ਥਾਨ ਰੇ, ਅਰਥਾਤ ਕਿ ਹੇ ਭਾਈ, ਹੁਣ ਸਾਡਾ ਮਨ ਸਾਰੀਆਂ ਥਾਵਾਂ ਤੋਂ ਭਰਮ ਭਰਮ ਕੇ ਪਰਤ ਆਇਆ ਹੈ। ਔਰ ਮਹਾਰਾਜ ਕਹਿੰਦੇ, ਆਹਿ ਪਰਿਓ ਸੰਤ ਪਾਛੈ, ਅਰਥਾਤ ਕਿ ਹੁਣ ਆ ਕੇ ਸੰਤ ਸਤਿਗੁਰੂ ਦੇ ਪਿੱਛੇ ਪਿਆ, ਗੁਰੂ ਮਹਾਰਾਜ ਜੀਆਂ ਦਾ ਪੈਰੋਕਾਰ ਹੋਇਆ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਿਸ ਹਉ ਸੇਵੀ ਕਿਸ ਆਰਾਧੀ, ਜੋ ਦਿਸਟੈ ਸੋ ਗਾਛੈ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਕਿਸ ਹਉ ਸੇਵੀ ਕਿਸ ਆਰਾਧੀ, ਕੀਹਦੀ ਹੁਣ ਮੈਂ ਸੇਵਾ ਕਰਾਂ ਤੇ ਕੀਹਦੀ ਆਰਾਧਨਾ ਕਰਨੀ ਕਰਾਂ। ਕਿਉਂ? ਮਹਾਰਾਜ ਕਹਿੰਦੇ, ਜੋ ਦਿਸਟੈ ਸੋ ਗਾਛੈ, ਜੋ ਵੀ ਇਹਨਾਂ ਅੱਖਾਂ ਦੇ ਨਾਲ ਦੀਂਹਦਾ ਨਾ ਭਾਈ, ਉਹ ਨਾਸ਼ਵੰਤ ਹੈ, ਚਲਾਏਮਾਨ, ਛਿਣ ਭੰਗਰ ਹੈ, ਤੁਰ ਜਾਣ ਵਾਲਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਸਾਧ ਸੰਗਤ ਕੀ ਸਰਨੀ ਪਰੀਐ, ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈਣਾ ਕਰੀਏ ਭਾਈ। ਔਰ ਮਹਾਰਾਜ ਕਹਿੰਦੇ, ਚਰਨ ਰੇਨ ਮਨ ਬਾਛੈ, ਸਾਡਾ ਮਨ ਤਾਂ ਪਾਤਸ਼ਾਹ ਕਹਿੰਦੇ ਹੁਣ ਸਾਧ ਸੰਗਤ ਦੀ ਚਰਨ ਧੂੜੀ ਨੂੰ ਲੋੜਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ। ਆਏ ਪਰਿਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਛੈ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ।
ਜੁਗਤਿ ਨ ਜਾਨਾ ਅਰਥਾਤ ਕਿ ਨਾ ਤਾਂ ਪਾਤਸ਼ਾਹ ਜੀ ਸਾਨੂੰ ਸਤਵਾਦੀ ਜੀਵਨ ਜਿਊਣ ਦੀ ਕੋਈ ਜੁਗਤਿ ਹੀ ਆਈ ਹੈ, ਢੰਗ ਹੀ ਆਇਆ ਹੈ। ਅਤੇ ਗੁਣ ਨਹੀਂ ਕੋਈ, ਅਰਥਾਤ ਕਿ ਨਾ ਸਾਡੇ ਪੱਲੇ ਕੋਈ ਗੁਣ ਹੀ ਹੈ ਪਾਤਸ਼ਾਹ ਜੀ। ਮਹਾ ਦੁੱਤਰ ਮਾਇਆਛੈ, ਅਰਥਾਤ ਕਿ ਇਹ ਜਿਹੜੀ ਮਾਇਆ ਹੈ ਨਾ, ਮਹਾਰਾਜ ਕਹਿੰਦੇ ਬਹੁਤ ਔਖਾ ਤਰਿਆ ਜਾਣ ਵਾਲਾ ਸਮੁੰਦਰ ਹੈ। ਕਹਿੰਦੇ ਆਏ ਪਰਿਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਛੈ। ਆਏ ਪਰਿਓ ਨਾਨਕ ਗੁਰ ਚਰਨੀ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਅਸੀਂ ਸਾਰੇ ਪਾਸਿਆਂ ਤੋਂ ਹੰਭ ਹਾਰ ਕੇ ਗੁਰੂ ਮਹਾਰਾਜ ਜੀਆਂ ਦੇ ਚਰਨੀ ਪੈਣਾ ਕੀਤਾ ਹੈ, ਪਾਤਸ਼ਾਹ ਦੀ ਸ਼ਰਨ ਦੇ ਵਿੱਚ ਡਿੱਗਣਾ ਕੀਤਾ ਹੈ। ਕਹਿੰਦੇ ਤਉ ਉਤਰੀ ਸਗਲ ਦੁਰਾਛੈ, ਤਾਂ ਹੀ ਸਾਡੇ ਅੰਦਰ ਦੀਆਂ ਸਾਰੀਆਂ ਦੁਰ ਇੱਛਾਵਾਂ, ਅਰਥਾਤ ਕਿ ਮੰਦੀਆਂ ਵਾਸ਼ਨਾਵਾਂ ਸਾਡੇ ਮਨ ਤੋਂ ਉਤਰੀਆਂ ਹਨ, ਭੈੜੀਆਂ ਇੱਛਾਵਾਂ ਨੇ ਸਾਡੇ ਮਨ ਦਾ ਖਹਿੜਾ ਛੱਡਿਆ ਹੈ। ਦੇਵਗੰਧਾਰੀ ਪੰਜਵਾਂ। ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਅਤਿ ਸੁੰਦਰ ਮਨ ਮੋਹਨ ਪਿਆਰੇ, ਸਭਹੂ ਮਧ ਨਿਰਾਰੇ। ਰਹਾਉ। ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਹੇ ਪਿਆਰੇ ਪਰਮੇਸ਼ਰ ਜੀ, ਤੁਹਾਡੇ ਬਚਨ ਅੰਮ੍ਰਿਤ ਰੂਪ ਹਨ, ਆਤਮਿਕ ਜੀਵਨ ਦੇਣ ਵਾਲੇ ਹਨ ਸਾਨੂੰ। ਕਹਿੰਦੇ ਅਤਿ ਸੁੰਦਰ ਮਨ ਮੋਹਨ ਪਿਆਰੇ, ਸਭਹੂ ਮਧ ਨਿਰਾਰੇ। ਰਹਾਉ। ਅਤਿ ਸੁੰਦਰ ਮਨ ਮੋਹਨ ਪਿਆਰੇ, ਹੈ ਬਹੁਤ ਜ਼ਿਆਦਾ ਸੁੰਦਰ, ਬਹੁਤ ਜ਼ਿਆਦਾ ਸੋਹਣੇ ਅਤੇ ਮਨ ਨੂੰ ਮੋਹ ਲੈਣ ਵਾਲੇ ਪਿਆਰੇ ਪਰਮੇਸ਼ਰ ਜੀ। ਸਭਹੂ ਮਧ ਨਿਰਾਰੇ, ਤੁਸੀਂ ਸਾਰਿਆਂ ਦੇ ਵਿਚਕਾਰ ਵੀ ਜੋ ਅਤੇ ਸਾਰਿਆਂ ਤੋਂ ਨਿਰਾਲੇ ਵੀ ਜੇ, ਨਿਰਲੇਪ ਵੀ ਜੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਰਾਜ ਨ ਚਾਹਉ ਮੁਕਤ ਨ ਚਾਹਉ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਮੋਹਿ ਠਾਕੁਰ ਹੀ ਦਰਸਾਰੇ। ਰਾਜ ਨ ਚਾਹਉ, ਮੁਕਤ ਨ ਚਾਹਉ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਨਾ ਤਾਂ ਅਸੀਂ ਸਨਾਤਨੀ ਮੱਤ ਵਾਲਾ ਇੰਦਰਪੁਰੀ ਦਾ ਰਾਜ ਹੀ ਚਾਹੁੰਦੇ ਹਾਂ, ਜਿਹਦੀ ਪ੍ਰਾਪਤੀ ਦੇ ਲਈ ਸੈਂਕੜੇ ਅਸਮੇਧ ਜੱਗ ਕੀਤੇ ਜਾਂਦੇ ਸਨ। ਔਰ ਮਹਾਰਾਜ ਕਹਿੰਦੇ, ਨਾ ਅਸੀਂ ਸਨਾਤਨੀ ਮੱਤ ਵਾਲੀ ਮੁਕਤੀ ਹੀ ਚਾਹੁੰਦੇ ਹਾਂ, ਜਿਹਦੀ ਪ੍ਰਾਪਤੀ ਦੇ ਲਈ ਲੋਕ ਖੁਦਕੁਸ਼ੀ ਕਰ ਲਿਆ ਕਰਦੇ ਸਨ, ਜਿਵੇਂ ਆਪਣੇ ਸਿਰ ਤੇ ਆਰਾ ਰਖਵਾ ਕੇ ਆਪਣੇ ਆਪ ਨੂੰ ਦਫਾੜ ਕਰਵਾ ਲੈਂਦੇ ਸਨ ਔਰ ਗੰਗਾ ਦੇ ਤੇਜ਼ ਵਹਾਅ ਦੇ ਵਿੱਚ ਆਪਣੇ ਸਰੀਰ ਨੂੰ ਰੋੜ੍ਹ ਦਿਆ ਕਰਦੇ ਸਨ ਮੁਕਤੀ ਦੀ ਲਾਲਸਾ ਦੇ ਵਿੱਚ।
ਮਹਾਰਾਜ ਕਹਿੰਦੇ, ਨਾ ਤਾਂ ਸਾਨੂੰ ਉਹ ਰਾਜ ਭਾਗ ਹੀ ਚਾਹੀਦਾ, ਨਾ ਸਾਨੂੰ ਉਹ ਮੁਕਤੀ ਹੀ ਚਾਹੀਦੀ ਹੈ। ਜੇ ਚਾਹੀਦੀ ਹੈ ਤਾਂ ਮਹਾਰਾਜ ਕਹਿੰਦੇ, ਮਨ ਪ੍ਰੀਤ ਚਰਨ ਕਮਲਾਰੇ, ਅਰਥਾਤ ਕਿ ਹੇ ਪਾਤਸ਼ਾਹ ਜੀ, ਸਾਡੇ ਮਨ ਦੇ ਵਿੱਚ ਤੁਹਾਡੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦੀ ਪ੍ਰੀਤ ਹੈ। ਕਹਿੰਦੇ, ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਮੋਹਿ ਠਾਕੁਰ ਹੀ ਦਰਸਾਰੇ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਅਰਥਾਤ ਕਿ ਬੇਸ਼ੱਕ ਸਨਾਤਨੀ ਮਤ ਦੇ ਮੁਤਾਬਕ ਬ੍ਰਹਮਾ ਨੂੰ ਸ੍ਰਿਸ਼ਟੀ ਦਾ ਸਿਰਜਕ ਆਖਿਆ ਜਾਂਦਾ ਹੈ, ਮਹੇਸ਼ ਨੂੰ ਲੈਤਾ ਕਰਨੇ ਵਾਲਾ, ਔਰ ਕਰਾਮਾਤੀ ਤਾਕਤਾਂ ਦੇ ਧਾਰਨੀ ਸਿੱਧ ਪੁਰਸ਼ ਕਿੰਨੇ ਨੇ, ਮੌਨ ਧਾਰਨੇ ਵਾਲੇ ਮੁਨੀ ਨੇ, ਔਰ ਇੰਦਰਪੁਰੀ ਦਾ ਰਾਜਾ ਇੰਦਰ ਨੂੰ ਦੱਸਿਆ ਜਾਂਦਾ ਹੈ। ਪਰੰਤੂ ਮਹਾਰਾਜ ਕਹਿੰਦੇ, ਇਸ ਦੇ ਬਾਵਜੂਦ ਵੀ ਮੋਹਿ ਠਾਕੁਰ ਹੀ ਦਰਸਾਰੇ, ਅਰਥਾਤ ਕਿ ਸਾਨੂੰ ਤਾਂ ਕੇਵਲ ਤੇ ਕੇਵਲ ਇੱਕ ਆਪਣਾ ਠਾਕੁਰ, ਆਪਣਾ ਸੁਆਮੀ, ਆਪਣਾ ਮਾਲਕ ਹੀ ਦੀਂਹਦਾ ਭਾਈ ਸਾਰੇ ਪਾਸੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਦੀਨ ਦੁਆਰੈ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ। ਦੀਨ ਦੁਆਰੈ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਮਹਾਰਾਜ ਕਹਿੰਦੇ, ਹੁਣ ਅਸੀਂ ਦੀਨ ਅਰਥਾਤ ਗਰੀਬ, ਆਜ਼ਿਜ਼ ਜਾਂ ਨਿਮਾਣੇ ਤੁਹਾਡੇ ਦੁਆਰੇ ਤੇ ਆਏ ਹਾਂ, ਹੇ ਠਾਕੁਰ ਜੀ, ਹੇ ਮਾਲਕ ਜੀ। ਸਰਨ ਪਰਿਓ ਸੰਤ ਹਾਰੇ, ਅਰਥਾਤ ਕਿ ਹੁਣ ਅਸੀਂ ਸਾਰਿਆਂ ਪਾਸਿਆਂ ਤੋਂ ਹੰਭ ਹਾਰ ਕੇ ਸੰਤ ਸਤਿਗੁਰੂ ਜੀ ਤੁਹਾਡੀ ਸ਼ਰਨ ਦੇ ਵਿੱਚ ਪਏ ਹਾਂ। ਕਹਿੰਦਾ, ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ। ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੁਣ ਮਨੋਹਰ ਅਰਥਾਤ ਮਨ ਨੂੰ ਚੁਰਾ ਲੈਣ ਵਾਲੇ ਪ੍ਰਭੂ ਜੀ ਸਾਨੂੰ ਮਿਲੇ ਹਨ, ਸੁਆਮੀ ਜੀ ਸਾਨੂੰ ਮਿਲੇ ਹਨ। ਔਰ ਮਨ ਸੀਤਲ ਬਿਗਸਾਰੇ, ਅਰਥਾਤ ਕਿ ਸਾਡੇ ਮਨ ਦੇ ਵਿੱਚ ਸ਼ੀਤਲਤਾ ਵਰਤੀ ਹੈ, ਸਾਡੇ ਮਨ ਨੂੰ ਨਾਮ ਦੀ ਠੰਡ ਪਈ ਹੈ। ਔਰ ਬਿਗਸਾਰੇ ਅਰਥਾਤ ਕਿ ਸਾਡਾ ਮਨ ਐਨ ਵਿਗਸ ਗਿਆ, ਖਿੜ ਗਿਆ ਹੈ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਹਰ ਜਪ ਸੇਵਕ ਪਾਰ ਉਤਾਰਿਓ, ਦੀਨ ਦਇਆਲ ਭਏ ਪ੍ਰਭ ਅਪਨੇ, ਬਹੁੜ ਜਨਮ ਨਹੀਂ ਮਾਰਿਓ। ਰਹਾਉ। ਹਰ ਜਪ ਸੇਵਕ ਪਾਰ ਉਤਾਰਿਓ, ਅਰਥਾਤ ਕਿ ਉਸ ਹਰੀ ਜੀ ਦੇ ਜਪਣੇ ਕਰਕੇ ਸੇਵਕਾਂ ਨੂੰ ਪਾਤਸ਼ਾਹ ਜੀ ਨੇ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਾਰਨਾ ਕੀਤਾ ਹੈ। ਕਹਿੰਦੇ, ਦੀਨ ਦਇਆਲ ਭਏ ਪ੍ਰਭ ਅਪਨੇ, ਬਹੁੜ ਜਨਮ ਨਹੀਂ ਮਾਰਿਓ।
ਰਹਾਉ। ਦੀਨ ਦਇਆਲ ਭਏ ਪ੍ਰਭ ਅਪਨੇ, ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਤਰਸ ਕਰਨੇ ਵਾਲੇ ਉਹ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ ਸਾਡੇ ਆਪਣੇ ਹੋ ਨਿਬੜੇ ਹਨ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਬਹੁੜ ਜਨਮ ਨਹੀਂ ਮਾਰਿਓ, ਸਾਨੂੰ ਦੁਬਾਰਾ ਦੁਬਾਰਾ ਜਨਮ ਨਹੀਂ ਧਾਰਨਾ ਪੈਂਦਾ ਔਰ ਨਾ ਸਾਨੂੰ ਮਾਰਿਆ ਹੀ ਜਾਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਧ ਸੰਗਮ ਗੁਣ ਗਾਵਹਿ ਹਰਿ ਕੇ, ਰਤਨ ਜਨਮ ਨਹੀਂ ਹਾਰਿਓ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹ ਸਮੂਹ ਉਧਾਰਿਓ। ਸਾਧ ਸੰਗਮ ਗੁਣ ਗਾਵਹਿ ਹਰਿ ਕੇ, ਜਿਹੜੇ ਸਾਧ ਸਤਿਗੁਰੂ ਦਾ ਸੰਗ ਕਰਕੇ ਉਸ ਹਰੀ ਜੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਮਹਾਰਾਜ ਕਹਿੰਦੇ, ਰਤਨ ਜਨਮ ਨਹੀਂ ਹਾਰਿਓ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਰਤਨਾਂ ਵਰਗਾ ਕੀਮਤੀ ਜਨਮ, ਮਨੁੱਖਾ ਜਨਮ ਹਾਰਨਾ ਨਹੀਂ ਕੀਤਾ। ਕਹਿੰਦੇ, ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹ ਸਮੂਹ ਉਧਾਰਿਓ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਅਰਥਾਤ ਕਿ ਉਸ ਪ੍ਰਭੂ ਜੀ ਦੇ ਗੁਣਾਂ ਨੂੰ ਗਾ ਕੇ ਮਹਾਰਾਜ ਕਹਿੰਦੇ ਵਿਸ਼ਿਆਂ ਦੇ ਪਾਣੀ ਨੂੰ, ਵਿਸ਼ਿਆਂ ਦੇ ਸਮੁੰਦਰ ਨੂੰ ਤਰਨਾ ਕੀਤਾ, ਸੰਸਾਰ ਰੂਪੀ ਮਾਇਆ ਰੂਪੀ ਸਮੁੰਦਰ ਨੂੰ। ਔਰ ਕੁਲਹ ਸਮੂਹ ਉਧਾਰਿਓ, ਅਰਥਾਤ ਕਿ ਆਪਣੀਆਂ ਕੁਲਾਂ ਦੇ ਸਮੂਹ, ਕੁਲਾਂ ਦੇ ਕਾਫਲੇ, ਟੋਲਿਆਂ ਦੇ ਟੋਲੇ ਤਾਰ ਲਏ, ਉਧਾਰ ਕਰ ਲਿਆ, ਉਹਨਾਂ ਦਾ ਪਾਰ ਉਤਾਰਾ ਕਰ ਲਿਆ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਚਰਨ ਕਮਲ ਬਸਿਆ ਰਿਦ ਭੀਤਰ, ਸਾਸ ਗਿਰਾਸ ਉਚਾਰਿਓ। ਨਾਨਕ ਓਟ ਗਹੀ ਜਗਦੀਸ਼ਰ, ਪੁਨਹ ਪੁਨਹ ਬਲਿਹਾਰਿਓ। ਚਰਨ ਕਮਲ ਬਸਿਆ ਰਿਦ ਭੀਤਰ, ਹਰੀ ਜੀ ਦੇ ਕਮਲ ਦੇ ਫੁੱਲਾਂ ਵਰਗੇ ਚਰਨ ਸਾਡੇ ਹਿਰਦੇ ਦੇ ਵਿੱਚ ਵਸ ਗਏ। ਔਰ ਮਹਾਰਾਜ ਕਹਿੰਦੇ, ਸਾਸ ਗਿਰਾਸ ਉਚਾਰਿਓ। ਹੁਣ ਸਾਹ ਅੰਦਰ ਆਉਂਦਿਆਂ ਔਰ ਸਾਹ ਬਾਹਰ ਜਾਂਦਿਆਂ ਪਾਤਸ਼ਾਹ ਜੀ ਦੇ ਨਾਮ ਦਾ ਉਚਾਰਨ ਕਰਨਾ ਕੀਤਾ ਹੈ, ਜਾਂ ਫਿਰ ਸਵਾਸ ਲੈਂਦਿਆਂ ਤੇ ਪ੍ਰਸ਼ਾਦਾ ਪਾਣੀ ਛਕਦਿਆਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਉਚਾਰਨਾ ਕੀਤਾ ਹੈ। ਕਹਿੰਦੇ, ਨਾਨਕ ਓਟ ਗਹੀ ਜਗਦੀਸ਼ਰ, ਪੁਨਹ ਪੁਨਹ ਬਲਿਹਾਰਿਓ। ਨਾਨਕ ਓਟ ਗਹੀ ਜਗਦੀਸ਼ਰ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਅਸੀਂ ਸਾਰੇ ਜਗਤ ਦੇ ਈਸ਼ਰ, ਜਗਤ ਦੇ ਸੁਆਮੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਓਟ ਫੜੀ ਹੈ, ਪੱਲਾ ਫੜਿਆ, ਲੜ ਫੜਿਆ ਹੈ। ਔਰ ਮਹਾਰਾਜ ਕਹਿੰਦੇ, ਪੁਨਹ ਪੁਨਹ ਬਲਿਹਾਰਿਓ, ਅਰਥਾਤ ਕਿ ਹੁਣ ਅਸੀਂ ਦੁਬਾਰਾ ਦੁਬਾਰਾ ਫਿਰ ਫਿਰ, ਮਹਾਰਾਜ ਕਹਿੰਦੇ ਪੁਨਹ ਪੁਨਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਲਿਹਾਰੇ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਦੇਵਗੰਧਾਰੀ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਕਰਤ ਫਿਰੇ ਬਨ ਭੇਖ, ਮੋਹਨ ਰਹਤ ਨਿਰਾਰ। ਰਹਾਉ। ਕਰਤ ਫਿਰੇ ਬਨ ਭੇਖ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਬਣਾਂ ਦੇ ਵਿੱਚ, ਜੰਗਲਾਂ ਦੇ ਵਿੱਚ ਭੇਖੀ ਲੋਕ ਭੇਖ ਬਣਾ ਕੇ ਉਸ ਪਰਮੇਸ਼ਰ ਜੀ ਦੀ ਪ੍ਰਾਪਤੀ ਦੇ ਲਈ ਫਿਰਦੇ ਰਹੇ, ਭਟਕਦੇ ਰਹੇ। ਪਰੰਤੂ ਮਹਾਰਾਜ ਕਹਿੰਦੇ, ਮੋਹਨ ਰਹਿਤ ਨਿਰਾਰ, ਅਰਥਾਤ ਕਿ ਮਨ ਨੂੰ ਮੋਹ ਲੈਣ ਵਾਲਾ ਮੋਹਨ, ਭਾਵ ਉਹ ਅਕਾਲ ਪੁਰਖ ਵਾਹਿਗੁਰੂ, ਉਹਨਾਂ ਭੇਖੀ ਲੋਕਾਂ ਤੋਂ ਨਿਰਾਲਾ ਰਿਹਾ, ਵੱਖਰਾ ਰਿਹਾ, ਭਾਵ ਉਹਨਾਂ ਨੂੰ ਹਰੀ ਦੇ ਦਰਸ਼ਨ ਨਸੀਬ ਨਾ ਹੋਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ। ਬੇਸ਼ੱਕ ਲੋਕ ਬਹੁਤ ਪਿਆਰੀ ਕਥਾ ਸੁਣਾਉਂਦੇ ਨੇ, ਕਥਨ ਸੁਨਾਵਨ ਗੀਤ ਨੀਕੇ ਗਾਵਨ, ਨੀਕੇ ਭਾਵ ਨਿਕਤ ਸਾਫ ਸਵੱਛ ਉੱਤਮ ਵਧੀਆ ਗੀਤ ਗਾਉਂਦੇ ਨੇ ਪਰਮੇਸ਼ਰ ਦੇ। ਮਹਾਰਾਜ ਕਹਿੰਦੇ, ਪਰੰਤੂ ਮਨ ਮੈਂ ਧਰਤੇ ਗਾਰ, ਉਹ ਆਪਣੇ ਮਨ ਦੇ ਵਿੱਚ ਗਾਰ ਧਾਰਨ ਕਰਦੇ ਨੇ, ਮਨ ਦੇ ਵਿੱਚ ਗੰਧਲਾਪਣ ਧਾਰਨ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਮੈਲ ਹੈ। ਉੱਤਮ ਕਥਾ ਸੁਣਾਉਣ ਦੇ ਬਾਵਜੂਦ, ਸੋਹਣੇ ਸੋਹਣੇ ਗੀਤ ਗਾਉਣ ਦੇ ਬਾਵਜੂਦ ਵੀ ਉਹਨਾਂ ਦੇ ਮਨ ਦੇ ਵਿੱਚ ਵਿਕਾਰਾਂ ਰੂਪੀ ਮੈਲ ਹੈ। ਮਹਾਰਾਜ ਕਹਿੰਦੇ, ਅਤਿ ਸੁੰਦਰ ਬਹੁ ਚਤੁਰ ਸਿਆਣੇ, ਵਿਦਿਆ ਰਸਨਾ ਚਾਰ। ਉਂਝ ਉੱਪਰੋਂ ਉੱਪਰੋਂ ਵੇਖਣ ਨੂੰ ਤਾਂ ਲੋਕ ਬਹੁਤ ਸੋਹਣੇ ਪ੍ਰਤੀਤ ਹੁੰਦੇ ਹਨ, ਅਤਿ ਸੁੰਦਰ, ਬਹੁਤ ਚਤੁਰ ਸਿਆਣੇ, ਬਹੁਤ ਜ਼ਿਆਦਾ ਚਤੁਰ ਪੁਰਸ਼ ਲੱਗਦੇ ਨੇ, ਬੜੇ ਜ਼ਿਆਦਾ ਸਿਆਣੇ ਲੱਗਦੇ ਨੇ। ਮਹਾਰਾਜ ਕਹਿੰਦੇ, ਵਿਦਿਆ ਰਸਨਾ ਚਾਰ, ਬੜੇ ਵੱਡੇ ਵਿਦਵਾਨ ਹੋਣਾ ਜਾਂ ਰਸਨਾ ਦੇ ਚਾਰ, ਭਾਵ ਰਸਨਾ ਦੇ ਸੁੰਦਰ, ਭਾਵ ਮਿੱਠ ਬੋਲੜੇ ਹੋਣਾ ਕੋਈ ਔਖੀ ਗੱਲ ਨਹੀਂ। ਜਿਵੇਂ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਨਾ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਕਹਿੰਦਾ, ਮਿਰਤਕ ਕਹੀਆ ਨਾਨਕਾ ਜੇ ਪ੍ਰੀਤ ਨਾਹੀ ਭਗਵੰਤ। ਜੇ ਮਨ 'ਚ ਭਗਵੰਤ ਦੀ ਪ੍ਰੀਤ ਨਹੀਂ ਤੇ ਉਹ ਮੁਰਦੇ ਨੇ। ਮਹਾਰਾਜ ਕਹਿੰਦੇ ਮਿਰਤਕ ਨੇ, ਚਾਹੇ ਕਿੰਨੇ ਵੀ ਸੋਹਣੇ ਕਿਉਂ ਨਾ ਹੋਣ, ਅਤਿ ਸੁੰਦਰ ਕੁਲੀਨ ਉੱਚੀ ਕੁਲ ਵਾਲੇ ਵੀ ਕਿਉਂ ਨਾ ਹੋਣ, ਚਤੁਰ ਵੀ ਕਿਉਂ ਨਾ ਹੋਣ, ਮੁਖ ਗਿਆਨੀ ਨਿਰੇ ਮੂੰਹ ਦੇ ਗਿਆਨੀ ਕਿਉਂ ਨਾ ਹੋਣ, ਧਨਵੰਤ ਧਨਾਢ ਵੀ ਕਿਉਂ ਨਾ ਹੋਣ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ, ਅਤਿ ਸੁੰਦਰ ਬਹੁ ਚਤੁਰ ਸਿਆਣੇ, ਵਿਦਿਆ ਰਸਨਾ ਚਾਰ। ਕਹਿੰਦੇ, ਮਾਨ ਮੋਹ ਮੇਰ ਤੇਰ ਬਿਬਰਜਤ, ਇਹ ਮਾਰਗ ਖੰਡੇ ਧਾਰ।
ਪਰਮਾਰਥ ਦਾ ਪੰਧ ਕੋਈ ਬਹੁਤਾ ਸੁਖੈਲਾ ਨਹੀਂ, ਬਹੁਤ ਜ਼ਿਆਦਾ ਸੌਖਾ ਨਹੀਂ। ਮਹਾਰਾਜ ਕਹਿੰਦੇ, ਮਾਨ ਮੋਹ ਮੇਰ ਤੇਰ ਵਿਵਰਜਿਤ, ਇਹ ਰੱਬ ਦੇ ਰਾਹ ਤੇ ਮਾਣ ਵਿਵਰਜਿਤ ਹੈ, ਮਨ੍ਹਾ ਹੈ ਮਾਣ। ਮਹਾਰਾਜ ਕਹਿੰਦੇ ਮੋਹ ਵੀ ਵਿਵਰਜਿਤ ਹੈ, ਮੇਰ ਤੇਰ ਵਿਵਰਜਿਤ, ਕਿ ਮੇਰ ਤੇਰ ਵੀ ਆਹ ਚੀਜ਼ ਮੇਰੀ ਹੈ, ਆਹ ਫਲਾਨੇ ਦੀ ਹੈ। ਮਹਾਰਾਜ ਕਹਿੰਦੇ ਇਹ ਵੀ ਚੀਜ਼ ਵਰਜਿਤ ਹੈ ਗੁਰਮਤਿ ਦੇ ਵਿੱਚ। ਭਾਈ ਇਹੋ ਮਾਰਗ ਖੰਡੇ ਧਾਰ, ਅਰਥਾਤ ਕਿ ਜਿਹੜਾ ਸਿੱਖੀ ਵਾਲਾ ਰਾਹ ਹੈ, ਗੁਰਮਤਿ ਵਾਲਾ ਰਾਹ ਹੈ, ਪਰਮਾਰਥ ਵਾਲਾ ਪੰਧ ਹੈ, ਮਹਾਰਾਜ ਕਹਿੰਦੇ ਖੰਡੇ ਦੀ ਧਾਰ ਵਰਗਾ ਤਿੱਖਾ ਹੈ। ਕਹਿੰਦੇ ਕਹੋ ਨਾਨਕ ਤਿਨ ਭਵਜਲ ਤਰੀਅਲੇ, ਪ੍ਰਭ ਕਿਰਪਾ ਸੰਤ ਸੰਗਾਰ। ਕਹੋ ਨਾਨਕ ਤਿਨ ਭਵਜਲ ਤਰੀਅਲੇ। ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਭਵਜਲ ਅਰਥਾਤ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਕੀਤਾ ਹੈ। ਕਿਹਨਾਂ ਨੇ? ਪ੍ਰਭ ਕਿਰਪਾ ਸੰਤ ਸੰਗਾਰ, ਅਰਥਾਤ ਕਿ ਜਿਨ੍ਹਾਂ ਤੇ ਪ੍ਰਭੂ ਜੀ ਦੀ, ਸੁਆਮੀ ਜੀ ਦੀ ਕਿਰਪਾ ਹੋਈ ਔਰ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਸੰਤਾਂ ਦਾ ਸੰਗ ਕੀਤਾ ਹੈ ਜੀ। ਰਾਗ ਦੇਵਗੰਧਾਰੀ ਮਹੱਲਾ ਪੰਜਵਾਂ, ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਆਨ ਨ ਸਮਸਰ ਕੋਊ ਲਾਗੈ, ਢੂੰਡ ਰਹੇ ਹਮ ਮੂਚਾ। ਰਹਾਉ। ਮੈਂ ਪੇਖਿਓ ਰੀ ਉੱਚਾ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਭਾਈ, ਹੇ ਸਖੀ, ਮੈਂ ਉਸ ਉੱਚੇ ਪਰਮੇਸ਼ਰ ਨੂੰ ਵੇਖਣਾ ਕੀਤਾ ਹੈ। ਕੀ ਵੇਖਿਆ? ਮੋਹਨ ਸਭ ਤੇ ਉੱਚਾ, ਮਨ ਨੂੰ ਮੋਹ ਲੈਣ ਵਾਲਾ ਮੋਹਨ, ਭਾਵ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਤੋਂ ਉੱਚਾ ਹੈ। ਕਹਿੰਦੇ ਆਨ ਨ ਸਮਸਰ ਕੋਊ ਲਾਗੈ, ਢੂੰਡ ਰਹੇ ਹਮ ਮੂਚਾ। ਰਹਾਉ। ਆਨ ਨ ਸਮਸਰ ਕੋਊ ਲਾਗੈ, ਉਹਦੇ ਬਰਾਬਰ ਦਾ ਹੋਰ ਕੋਈ ਸਾਨੂੰ ਤੇ ਲੱਗਦਾ ਨਹੀਂ, ਕੋਈ ਪ੍ਰਤੀਤ ਨਹੀਂ ਹੁੰਦਾ ਉਹਦੇ ਬਰਾਬਰ ਦਾ। ਢੂੰਡ ਰਹੇ ਹਮ ਮੂਚਾ, ਅਸੀਂ ਬਹੁਤ ਜ਼ਿਆਦਾ ਢੂੰਡ ਰਹੇ ਹਾਂ, ਬਹੁਤ ਜ਼ਿਆਦਾ ਪੜਤਾਲ ਕੀਤੀ, ਬੜੀ ਖੋਜ ਕੀਤੀ, ਬੜੀ ਸ਼ਿੱਦਤ ਦੇ ਨਾਲ ਢੂੰਡਣਾ ਕੀਤਾ ਹੈ, ਪਰੰਤੂ ਸਾਨੂੰ ਸਾਰੇ ਜਗਤ ਦੇ ਵਿੱਚੋਂ ਕੋਈ ਵੀ ਉਹਦੇ ਬਰਾਬਰ ਦਾ, ਉਹਦੇ ਜਿੱਡਾ ਉੱਚਾ, ਮਹਾਰਾਜ ਕਹਿੰਦੇ ਲੱਭਾ ਨਹੀਂ, ਲੱਗਿਆ ਨਹੀਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਬਹੁ ਬੇਅੰਤ ਅਤਿ ਬਡੋ ਗਾਹਰੋ, ਥਾਹ ਨਹੀਂ ਅਗਹੂਚਾ।
ਤੋਲ ਨ ਤੁਲੀਐ ਮੋਲ ਨ ਮੁਲੀਐ ਕਤ ਪਾਈਐ ਮਨ ਰੂਚਾ। ਬਹੁ ਬੇਅੰਤ ਅਤਿ ਵੱਡੋ ਗਾਹਰੋ, ਉਹ ਬਹੁਤ ਜ਼ਿਆਦਾ ਬੇਅੰਤ ਹੈ, ਸ਼ੁਮਾਰ ਤੋਂ ਰਹਿਤ, ਅੰਤ ਤੋਂ ਰਹਿਤ ਹੈ। ਮਹਾਰਾਜ ਕਹਿੰਦੇ ਅਤਿ ਵੱਡੋ ਗਾਹਰੋ, ਤੇ ਬਹੁਤਾ ਹੀ ਜ਼ਿਆਦਾ ਵੱਡਾ ਤੇ ਬੜਾ ਜ਼ਿਆਦਾ ਗਹਿਰ ਹੈ, ਡੂੰਘਾ ਹੈ। ਥਾਹ ਨਹੀਂ ਅਗਹੂਚਾ, ਉਹਦੀ ਥਾਹ ਨਹੀਂ ਪਾਈ ਜਾ ਸਕਦੀ, ਉਹਦਾ ਥੱਲੜਾ ਸਿਰਾ ਵੀ ਨਹੀਂ ਲੱਭਿਆ ਜਾ ਸਕਦਾ, ਡੂੰਘਾਈ ਵੀ ਨਹੀਂ ਨਾਪੀ ਜਾ ਸਕਦੀ। ਅਗਹੂਚਾ ਅਰਥਾਤ ਅਪਹੁੰਚ ਹੈ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦਾ ਤੋਲ ਨ ਤੁਲੀਐ ਮੋਲ ਨ ਮੁਲੀਐ ਕਤ ਪਾਈਐ ਮਨ ਰੂਚਾ। ਤੋਲ ਨ ਤੁਲੀਐ ਅਰਥਾਤ ਕਿ ਵੱਟਿਆਂ ਦੇ ਨਾਲ ਤੱਕੜ ਦੇ ਉੱਪਰ ਉਹਨੂੰ ਤੋਲਿਆ ਨਹੀਂ ਜੇ ਜਾ ਸਕਦਾ। ਮੋਲ ਨ ਮੁਲੀਐ ਅਰਥਾਤ ਕਿ ਕਿਸੇ ਵੀ ਮੁੱਲ ਦੇ ਨਾਲ ਉਸ ਦਾ ਮੁੱਲ ਨਹੀਂ ਜੇ ਪਾਇਆ ਜਾ ਸਕਦਾ। ਕਹਿੰਦੇ ਕਤ ਪਾਈਐ ਮਨ ਰੂਚਾ, ਮਨ ਰੂਚਾ ਅਰਥਾਤ ਕਿ ਮਨ ਨੂੰ ਪਿਆਰਾ ਲੱਗਣ ਵਾਲਾ ਪਰਮੇਸ਼ਰ ਫਿਰ ਕਿਹੜੀ ਵਿਧੀ ਦੇ ਨਾਲ ਭਾਈ ਪਾਇਆ ਜਾਵੇ। ਸੋ ਮਹਾਰਾਜ ਕਹਿੰਦੇ ਖੋਜ ਅਸੰਖਾ ਅਨਕਤ ਪੰਥਾ ਬਿਨ ਗੁਰ ਨਹੀਂ ਪਹੂਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ ਮਿਲ ਸਾਧੂ ਰਸ ਭੁੰਚਾ। ਖੋਜ ਅਸੰਖਾ ਅਨਕਤ ਪੰਥਾ ਬਿਨ ਗੁਰ ਨਹੀਂ ਪਹੂਚਾ। ਖੋਜ ਅਸੰਖਾ ਅਰਥਾਤ ਕਿ ਅਣਗਿਣਤ ਹੀ ਲੋਕ ਪਰਮੇਸ਼ਰ ਨੂੰ ਖੋਜਣਾ ਕਰਦੇ ਹਨ। ਅਨਕਤ ਪੰਥਾ, ਤੇ ਅਨੇਕਾਂ ਹੀ ਲੋਕ ਤਪ ਤਪਾਉਂਦੇ ਨੇ, ਧੂਏ ਤਪਾਉਂਦੇ ਨੇ ਜਾਂ ਸਰੀਰ ਨੂੰ ਉਚੇਚੇ ਦੁੱਖ ਦਿੰਦੇ ਨੇ ਉਸ ਪਰਮੇਸ਼ਰ ਦੀ ਪ੍ਰਾਪਤੀ ਹਿੱਤ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਬਿਨ ਗੁਰ ਨਹੀਂ ਪਹੂਚਾ। ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਕੋਈ ਪਹੁੰਚ ਨਹੀਂ ਸਕਦਾ, ਅੱਪੜ ਨਹੀਂ ਸਕਦਾ। ਕਹਿੰਦਾ ਕਹੋ ਨਾਨਕ ਕਿਰਪਾ ਕਰੀ ਠਾਕੁਰ ਮਿਲ ਸਾਧੂ ਰਸ ਭੁੰਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਸ ਮਾਲਕ ਨੇ, ਮਹਾਰਾਜ ਕਹਿੰਦੇ, ਕਿਰਪਾ ਕੀਤੀ ਆ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਉੱਤੇ, ਉਹ ਮਿਲ ਸਾਧੂ ਰਸ ਭੁੰਚਾ, ਅਰਥਾਤ ਕਿ ਸਾਧ ਸਤਿਗੁਰੂ ਜੀ ਦੇ ਨਾਲ ਮਿਲ ਕੇ ਉਹ ਨਾਮ ਰਸ ਨੂੰ, ਹਰੀ ਰਸ ਨੂੰ ਭੁੰਚਾ ਅਰਥਾਤ ਭੋਗਣਾ ਕਰਦਾ ਹੈ। ਕਹਿੰਦਾ ਖੋਜ ਅਸੰਖਾ ਅਨਕਤ ਪੰਥਾ ਬਿਨ ਗੁਰ ਨਹੀਂ ਪਹੂਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ ਮਿਲ ਸਾਧੂ ਰਸ ਭੁੰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।